ਕਿਤਾਬ ਡੂੰਘੀਆਂ ਸਿਖਰਾਂ, ਵਿਸ਼ਾ ਜ਼ਿੰਦਗੀ ਵਿੱਚੋਂ ਗੁਜ਼ਰਦਿਆਂ। ਜ਼ਿੰਦਗੀ ਵਿੱਚੋਂ ਗੁਜ਼ਰਦਿਆਂ ਕੀਤੀਆਂ ਗਲਤੀਆਂ ਦੇ ਕੁੱਲ ਜੋੜ ਨੂੰ ਤਜਰਬਾ ਕਹਿੰਦੇ ਹਨ। ਅਸੀਂ ਹਰ ਉਮਰ ਵਿੱਚ ਗਲਤੀ ਕਰਦੇ ਹਾਂ। ਕੁਝ ਸਾਡੇ ਨਾ ਚਾਹੁਣ ਦੇ ਬਾਵਜੂਦ ਵਾਪਰ ਜਾਂਦਾ ਹੈ, ਜਿਵੇਂ ਜੋੜੇ ਬੱਚੇ ਹੋ ਜਾਂਦੇ ਹਨ, ਚਾਹੇ ਨਹੀਂ ਜਾਂਦੇ। ਕੁਝ ਗਲਤੀਆਂ ਕਰਨੀਆਂ ਪੈਂਦੀਆਂ ਹਨ, ਜਿਵੇਂ ਵਿਆਹ ਤੋਂ ਮਗਰੋਂ ਕਈ ਵਾਰੀ ਤਲਾਕ ਦੇਣਾ ਜਾਂ ਲੈਣਾ ਪੈਂਦਾ ਹੈ। ਆਪਣੀ ਅਕਲ ਉੱਤੇ ਜਿਤਨਾ ਮਾਣ ਦਸ ਤੋਂ ਵੀਹ ਸਾਲ ਦੀ ਉਮਰ ਵਿਚਕਾਰ ਹੁੰਦਾ ਹੈ, ਉਤਨਾ ਮਗਰੋਂ ਕਦੇ ਨਹੀਂ ਹੁੰਦਾ। ਇਹਨਾਂ ਸਾਲਾਂ ਵਿੱਚ ਕੀਤੀਆਂ ਗਲਤੀਆਂ ਸਮੁੱਚੇ ਜੀਵਨ ਉੱਤੇ ਪ੍ਰਭਾਵ ਪਾਉਂਦੀਆਂ ਹਨ। ਵੀਹ ਤੋਂ ਚਾਲੀ ਸਾਲ ਤੱਕ ਸਾਨੂੰ ਆਪਣੀਆਂ ਸ਼ਕਤੀਆਂ ਦਾ ਹੀ ਗਿਆਨ ਹੁੰਦਾ ਹੈ। ਇਸ ਉਪਰੰਤ ਹੀ ਅਸੀਂ ਆਪਣੀਆਂ ਕਮਜ਼ੋਰੀਆਂ ਤੋਂ ਜਾਣੂ ਹੁੰਦੇ ਹਾਂ। ਸੋਚਣਾ ਅਸੀਂ ਪੰਜਾਹ ਤੋਂ ਮਗਰੋਂ ਆਰੰਭ ਕਰਦੇ ਹਾਂ, ਉਸ ਤੋਂ ਪਹਿਲਾਂ ਅਸੀਂ ਮਹਿਸੂਸ ਹੀ ਕਰਦੇ ਹਾਂ। ਤਜਰਬਾ ਦੱਸਦਾ ਹੈ ਕਿ ਜਿਹੜਾ ਦਸ ਸਾਲ ਦੀ ਉਮਰ ਵਿੱਚ ਚੁਸਤ ਨਹੀਂ, ਵੀਹ ਸਾਲ ਦੀ ਉਮਰ ਵਿੱਚ ਸੋਹਣਾ ਨਹੀਂ, ਤੀਹ ਸਾਲ ਦੀ ਉਮਰ ਵਿੱਚ ਤਕੜਾ ਨਹੀਂ, ਚਾਲੀ ਸਾਲ ਦੀ ਉਮਰ ਵਿੱਚ ਅਮੀਰ ਨਹੀਂ ਅਤੇ ਪੰਜਾਹ ਸਾਲ ਦੀ ਉਮਰ ਵਿੱਚ ਸਿਆਣਾ ਨਹੀਂ, ਉਸ ਨੂੰ ਕੋਈ ਵੀ ਚੁਸਤ, ਸੋਹਣਾ, ਤਕੜਾ, ਅਮੀਰ ਅਤੇ ਸਿਆਣਾ ਨਹੀਂ ਕਹੇਗਾ। ਪੰਜਾਹ ਤੋਂ ਮਗਰੋਂ ਜੋ ਕੁਝ ਕੀਤਾ ਜਾਂਦਾ ਹੈ, ਉਹ ਪਹਿਲੇ ਕੀਤੇ ਦਾ ਦੁਹਰਾਓ ਹੀ ਹੁੰਦਾ ਹੈ। ਕੁਝ ਨਵਾਂ ਸਿਰਜਣ ਦੀਆਂ ਸੰਭਾਵਨਾਵਾਂ ਨਹੀਂ ਹੁੰਦੀਆਂ। ਸਾਡੇ ਜੀਵਨ ਵਿੱਚ ਪੰਜਾਹ ਸਾਲ ਦੀ ਉਮਰ ਜਵਾਨੀ ਦਾ ਬੁਢਾਪਾ ਅਤੇ ਬੁਢਾਪੇ ਦੀ ਜਵਾਨੀ ਹੁੰਦੀ ਹੈ। ਸੋਚਣਾ ਅਤੇ ਕਰਨਾ ਮਨੁੱਖੀ ਜੀਵਨ ਦੇ ਦੋ ਮੁੱਖ ਖੇਤਰ ਹਨ। ਦੋਹਾਂ ਦੇ ਮੇਲ ਵਿੱਚੋਂ ਚਰਿੱਤਰ, ਸ਼ਖਸੀਅਤ, ਰੁਤਬਾ ਅਤੇ ਖੁਸ਼ਹਾਲੀ ਜਨਮਦੇ ਹਨ। ਜੇ ਸੋਚਣ ਅਤੇ ਕਰਨ ਵਿੱਚ ਇੱਕ ਸੁਰਤਾ ਨਾ ਹੋਵੇ ਤਾਂ ਗਲਤੀਆਂ ਦੀ ਗਿਣਤੀ ਵੱਧ ਜਾਂਦੀ ਹੈ ਅਤੇ ਜ਼ਿੰਦਗੀ ਵਿੱਚ ਘਾਟੇ ਪੈਂਦੇ ਹਨ। ਜਵਾਨੀ ਦੀਆਂ ਗਲਤੀਆਂ ਆਪਣੇ ਆਪ ਨੂੰ ਸਿਆਣੇ ਸਮਝਣ ਅਤੇ ਬੁਢਾਪੇ ਦੀਆਂ ਗਲਤੀਆਂ ਹਰੇਕ ਵੱਲੋਂ ਆਪਣੇ ਆਪ ਨੂੰ ਜਵਾਨ ਸਮਝਣ ਦੇ ਭੁਲੇਖੇ ਵਿੱਚੋਂ ਉਪਜਦੀਆਂ ਹਨ। ਗਲਤੀਆਂ ਅਤੇ ਯੋਗਤਾ ਰਾਹੀਂ ਅਸੀਂ ਜ਼ਿੰਦਗੀ ਦੇ ਨੇਮ ਸਮਝਦੇ ਹਾਂ ਅਤੇ ਤਜਰਬੇ ਰਾਹੀਂ ਅਸੀਂ ਜਾਣਦੇ ਹਾਂ ਕਿ ਕਿੱਥੇ ਇਹ ਨੇਮ ਲਾਗੂ ਹੁੰਦੇ ਹਨ ਅਤੇ ਕਿੱਥੇ ਇਹ ਨੇਮ ਲਾਗੂ ਨਹੀਂ ਹੁੰਦੇ।
ਰੋਮਨ ਬਾਦਸ਼ਾਹ ਜੂਲੀਅਸ ਸੀਜ਼ਰ ਸਿਆਣਾ ਹੋ ਗਿਆ ਸੀ, ਸੋ ਉਹ ਦੁਨੀਆ ਨੂੰ ਜਿੱਤਣ ਲਈ ਨਹੀਂ ਸੀ ਨਿਕਲਿਆ। ਇਹ ਕੰਮ ਸਿਕੰਦਰ ਨੇ ਕੀਤਾ, ਕਿਉਂਕਿ ਉਹ ਜਵਾਨ ਸੀ ਅਤੇ ਉਸਨੇ ਅਜੇ ਸੋਚਣਾ ਆਰੰਭ ਨਹੀਂ ਸੀ ਕੀਤਾ। ਸਿਕੰਦਰ ਨੇ ਵੀ ਗਲਤੀਆਂ ਤੋਂ ਜਾਣ ਲਿਆ ਸੀ ਕਿ ਯੁੱਧ ਵਿੱਚ ਇੱਕ ਗਲਤੀ ਦੋ ਵਾਰ ਕਰਨ ਦੀ ਸਹੂਲਤ ਨਹੀਂ ਹੁੰਦੀ ਅਤੇ ਤਜਰਬੇ ਨੇ ਉਸ ਨੂੰ ਦੱਸ ਦਿੱਤਾ ਸੀ ਕਿ ਮੌਤ ਤੋਂ ਸਿਵਾਏ ਮਨੁੱਖ ਸਭ ਕੁਝ ਬਰਦਾਸ਼ਤ ਕਰ ਲੈਂਦਾ ਹੈ। ਗਲਤੀਆਂ ਇਸ ਲਈ ਹੋ ਜਾਂਦੀਆਂ ਹਨ ਕਿਉਂਕਿ ਇਹਨਾਂ ਨੂੰ ਕਰਨਾ ਸੌਖਾ ਹੁੰਦਾ ਹੈ। ਇਹ ਵਧੇਰੇ ਖਿੱਚ ਪਾਉਂਦੀਆਂ ਹਨ ਅਤੇ ਸਾਡੇ ਸੁਭਾਵਿਕ ਵਿਹਾਰ ਦੇ ਨੇੜੇ ਹੁੰਦੀਆਂ ਹਨ। ਗਲਤੀਆਂ ਨਾਲ ਘਾਟਾ ਪੈਂਦਾ ਹੈ, ਪਰ ਯੋਗਤਾ ਵੀ ਉਪਜਦੀ ਹੈ ਅਤੇ ਅਸੀਂ ਸਹੀ ਅਤੇ ਗਲਤ ਵਿਚਕਾਰ ਅੰਤਰ ਜਾਣ ਜਾਂਦੇ ਹਾਂ। ਯੋਗਤਾ ਸਾਨੂੰ ਸਿਆਣਾ ਬਣਾਉਂਦੀ ਹੈ, ਪਰ ਖੁਸ਼ਹਾਲ ਅਸੀਂ ਕਾਰਜਾਂ ਨਾਲ ਅਤੇ ਮਿਹਨਤ ਨਾਲ ਹੀ ਹੁੰਦੇ ਹਾਂ। ਅਗਿਆਨਤਾ ਨੂੰ ਕੇਵਲ ਸਿੱਖਿਆ ਨਾਲ ਦੂਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਿਹਨਤ ਨਾਲ ਕੰਮ ਕਰਨ ਤੋਂ ਬਿਨਾਂ ਸਿੱਖਿਆ ਵੀ ਅਗਿਆਨਤਾ ਨੂੰ ਦੂਰ ਨਹੀਂ ਕਰ ਸਕਦੀ। ਸੁਸਤੀ ਦੀ ਸਜ਼ਾ ਅਸਫਲਤਾ ਹੀ ਨਹੀਂ ਹੁੰਦੀ, ਗਰੀਬੀ, ਸਾੜਾ, ਈਰਖਾ ਅਤੇ ਦੁਸ਼ਮਣੀ ਵੀ ਹੁੰਦੀ ਹੈ। ਕੁਝ ਕਰਨ ਤੋਂ ਪਹਿਲੇ ਆਰਾਮ ਕਰਨ ਦੀ ਆਦਤ ਨੂੰ ਸੁਸਤੀ ਕਹਿੰਦੇ ਹਨ। ਸੁਸਤ ਵਿਅਕਤੀ ਉੱਤੇ ਨਾ ਕੋਈ ਗਿਆਨ ਅਸਰ ਕਰਦਾ ਹੈ, ਨਾ ਹੀ ਕੋਈ ਦਵਾਈ। ਸੁਸਤ ਵਿਅਕਤੀ ਪਰਿਵਰਤਨ ਦੇ ਵਿਰੋਧੀ ਹੁੰਦੇ ਹਨ। ਤਜਰਬਾ ਦੱਸਦਾ ਹੈ ਕਿ ਠੀਕ ਸੋਚ ਵਾਲੇ ਵਿਅਕਤੀ ਇਨਕਲਾਬ ਨਹੀਂ ਲਿਆ ਸਕਦੇ, ਉਹ ਚਿੰਤਕ ਹੋਣ ਕਰਕੇ ਸੁਧਾਰ ਹੀ ਲਿਆ ਸਕਦੇ ਹਨ। ਗਲਤ ਸੋਚ ਵਾਲੇ ਲੋਕ ਧੀਰਜਵਾਨ ਅਤੇ ਸਹਿਣਸ਼ੀਲ ਨਹੀਂ ਹੁੰਦੇ, ਸੋ ਉਹ ਆਤੰਕਵਾਦੀ ਜਾਂ ਅੱਤਵਾਦੀ ਹੋ ਨਿਬੜਦੇ ਹਨ। ਇਨਕਲਾਬ ਉਹੀ ਲਿਆਉਂਦੇ ਹਨ ਜਿਨ੍ਹਾਂ ਦੇ ਕਾਰਜਾਂ ਪਿੱਛੇ ਇੱਕ ਸ਼ਕਤੀਸ਼ਾਲੀ ਵਿਚਾਰਧਾਰਾ ਹੁੰਦੀ ਹੈ। ਇਨਕਲਾਬੀ ਵੀ ਤਾਕਤ ਦੇ ਬੀਤਣ ਨਾਲ ਪਰਿਵਰਤਨ ਦਾ ਵਿਰੋਧ ਅਤੇ ਵਿਰੋਧੀਆਂ ਨੂੰ ਕਤਲ ਕਰਨ ਦਾ ਪਾਪ ਕਰਨ ਲੱਗ ਪੈਂਦੇ ਹਨ। ਅਜਿਹੇ ਵਿਅਕਤੀ ਰੱਬ ਨਾਲ ਵੀ ਵਧੀਕੀ ਕਰਦੇ ਹਨ, ਉਸ ਨੂੰ ਕੁਝ ਕਰਨ ਹੀ ਨਹੀਂ ਦਿੰਦੇ, ਸਾਰੇ ਪਾਪ ਆਪ ਹੀ ਕਰੀ ਜਾਂਦੇ ਹਨ। ਅਜੇ ਮਨੁੱਖ ਨੂੰ ਅਜਿਹਾ ਕੋਈ ਝਰਨਾ ਨਹੀਂ ਲੱਭਿਆ ਜਿੱਥੇ ਉਸ ਦੀ ਸਾਰੀ ਪਿਆਸ ਬੁਝ ਜਾਵੇ। ਅਧੂਰੇਪਨ ਦਾ ਅਹਿਸਾਸ ਮਨੁੱਖ ਨੂੰ ਟਿਕਣ ਨਹੀਂ ਦਿੰਦਾ, ਇਸ ਲਈ ਹਰੇਕ ਮਨੁੱਖ ਅਸ਼ਾਂਤ ਹੈ।
ਗਰੀਬਾਂ, ਮਰੀਜ਼ਾਂ, ਕਮਜ਼ੋਰਾਂ, ਅਨਪੜ੍ਹਾਂ ਆਦਿ ਲਈ ਕੋਈ ਆਜ਼ਾਦੀ ਨਹੀਂ ਹੁੰਦੀ। ਸੋ ਜਦੋਂ ਤੱਕ ਪੇਟ ਭੁੱਖਾ ਹੈ, ਗਿਆਨ ਦੀ ਭੁੱਖ ਜਾਗ ਨਹੀਂ ਸਕਦੀ। ਸੰਸਾਰ ਦੇ ਅਰਥ ਹੀ ਇਹ ਹਨ, ਜਿਹੜਾ ਸਾਡੀ ਇੱਛਾ ਅਨੁਸਾਰ ਨਾ ਹੋਵੇ। ਸੱਚੇ ਗਿਆਨ ਅਤੇ ਸਧਾਰਨ ਗਿਆਨ ਵਿੱਚ ਅੰਤਰ ਸਮਝਣ ਦੀ ਲੋੜ ਹੈ। ਜੇ ਜਾਣ ਲਿਆ ਕਿ ਬੇਈਮਾਨੀ ਪਾਪ ਹੈ ਅਤੇ ਬੇਈਮਾਨੀ ਦਾ ਤਿਆਗ ਕਰ ਦਿੱਤਾ, ਇਹ ਸੱਚਾ ਗਿਆਨ ਹੈ। ਜੇ ਜਾਣ ਲਿਆ ਕਿ ਬੇਈਮਾਨੀ ਬੁਰਾਈ ਹੈ, ਪਰ ਇਸ ਦੇ ਬਾਵਜੂਦ ਅਸੀਂ ਬੇਈਮਾਨ ਬਣੇ ਰਹੀਏ, ਇਹ ਸਧਾਰਨ ਗਿਆਨ ਹੈ। ਜ਼ਿੰਦਗੀ ਦੀ ਪੱਧਰ ਉੱਚੀ ਸੱਚੇ ਗਿਆਨ ਨਾਲ ਹੀ ਹੋਵੇਗੀ, ਜਦੋਂ ਕਿ ਸਧਾਰਨ ਗਿਆਨ ਨਾਲ ਗਿਆਨਵਾਨ ਹੋਣ ਅਤੇ ਪੱਧਰ ਉੱਚੀ ਹੋਣ ਦੇ ਭਰਮ ਅਤੇ ਭੁਲੇਖੇ ਹੀ ਪੈਣਗੇ। ਮਨੁੱਖ ਤਜਰਬੇ ਤੋਂ ਸਿੱਖਦਾ ਹੈ ਕਿ ਵਿਆਹ ਪਿਆਰ ਦੀ ਘਾਟ ਕਰਕੇ ਨਹੀਂ, ਸਮਝ ਸੂਝ ਦੀ ਘਾਟ ਕਰਕੇ ਟੁੱਟਦੇ ਹਨ। ਖੁਸ਼ੀ ਮਾਣਨ ਲਈ ਕਿਸੇ ਨੂੰ ਭਾਈਵਾਲ ਬਣਾਉਣਾ ਪਵੇਗਾ। ਸਤਰੰਗੀ ਪੀਂਘ ਵੇਖਣ ਵਾਸਤੇ ਮੀਂਹ ਦੀ ਬੇਆਰਾਮੀ ਸਹਿਣੀ ਪਵੇਗੀ। ਸੂਰਜ ਤੋਂ ਚਾਨਣ ਮੰਗਣ ਦੀ ਲੋੜ ਨਹੀਂ, ਉਹ ਬਿਨਾਂ ਮੰਗੇ ਹੀ ਦੇਈ ਜਾਂਦਾ ਹੈ, ਤੁਸੀਂ ਵੀ ਦਿਓ। ਕੁਦਰਤ ਵੀ ਕਿਸੇ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਪਰ ਜੀਵਨ ਵਿੱਚ ਮੁਕਾਬਲੇ ਕਾਰਨ ਅਸੀਂ ਭਟਕਦੇ ਹਾਂ। ਵਿਰੋਧ ਅਤੇ ਜਿੱਤਣ ਦੀ ਮਿਰਗ ਤ੍ਰਿਸ਼ਨਾ ਭਟਕਾਉਂਦੀ ਹੈ। ਭਟਕਣ ਸਹਿਯੋਗੀ ਹੋ ਕੇ ਹੀ ਮਿਟਦੀ ਹੈ। ਯਾਦ ਰੱਖਣ ਦੀ ਲੋੜ ਹੈ ਕਿ ਹਰ ਕਿਸੇ ਦੀ ਸੋਚ ਵੱਖਰੀ ਹੈ ਅਤੇ ਹਰ ਕਿਸੇ ਦਾ ਸਵਰਗ ਵੱਖਰਾ ਹੈ। ਬੱਚੇ ਵਾਸਤੇ ਖਿਡੌਣਿਆਂ ਦੀ ਦੁਕਾਨ ਸਵਰਗ ਹੈ, ਜਿੱਥੇ ਚਾਕਲੇਟ ਸਮੇਤ ਹਰ ਚੀਜ਼ ਮੁਫਤ ਹੈ। ਇਸਤਰੀ ਲਈ ਹੀਰਿਆਂ ਦਾ ਭੰਡਾਰ ਸਵਰਗ ਹੈ, ਜਿੱਥੇ ਭੋਜਨ ਵੀ ਪੱਕਿਆ ਪਕਾਇਆ ਮਿਲਦਾ ਹੈ। ਪੁਰਸ਼ ਲਈ ਵੱਡਾ ਵਪਾਰ ਹੀ ਸਵਰਗ ਹੈ, ਜਿੱਥੇ ਸਾਰੇ ਗਾਹਕ ਖਰੀਦਣ ਲਈ ਹੀ ਆਉਂਦੇ ਹਨ। ਹਰੇਕ ਦੇ ਸਵਰਗ ਵਾਂਗ ਹਰੇਕ ਦਾ ਰਾਹ ਵੀ ਵੱਖਰਾ ਹੈ। ਜਿੱਥੇ ਮਹਾਂਵੀਰ ਵਰਤ ਰੱਖ ਕੇ ਪਹੁੰਚੇ, ਉੱਥੇ ਬੁੱਧ ਗਿਆਨ ਨਾਲ ਪਹੁੰਚੇ। ਸੁਕਰਾਤ ਜ਼ਹਿਰ ਪੀ ਕੇ ਪਹੁੰਚਿਆ, ਈਸਾ ਸੂਲੀ ਉਤੇ ਲਟਕ ਕੇ ਪਹੁੰਚਿਆ, ਨਾਨਕ ਗਾ ਕੇ ਪਹੁੰਚੇ ਅਤੇ ਮੀਰਾ ਨੱਚ ਕੇ ਪਹੁੰਚੀ।
ਵੱਖਰੇ ਰਾਹ ਵਾਂਗ ਹਰ ਚੀਜ਼ ਦਾ ਨੇਮ ਵੀ ਵੱਖਰਾ ਹੈ। ਅੱਗ ਗਰਮ ਹੈ, ਪਾਣੀ ਠੰਡਾ ਹੈ। ਅੱਗ ਸਾੜਦੀ ਹੈ, ਉੱਪਰ ਵੱਲ ਜਾਂਦੀ ਹੈ। ਪਾਣੀ ਬੁਝਾਉਂਦਾ ਹੈ, ਥੱਲੇ ਵੱਲ ਆਉਂਦਾ ਹੈ। ਦੋਹਾਂ ਬਾਰੇ ਸੋਚੀਏ ਤਾਂ ਹੀ ਗੱਲ ਸਮਝ ਆਉਂਦੀ ਹੈ। ਸੰਸਾਰ ਵਿੱਚ ਚੰਗੇ ਵੀ ਹਨ, ਮਾੜੇ ਵੀ ਸੰਸਾਰ ਵਿੱਚ ਹੀ ਹਨ। ਸੰਪੂਰਨ ਗਿਆਨ ਮੁਕਤ ਕਰਦਾ ਹੈ, ਅਧੂਰਾ ਗਿਆਨ ਥਕਾਉਂਦਾ ਅਕਾਉਂਦਾ ਹੈ। ਇਵੇਂ ਹੀ ਸੰਸਾਰ ਵਿੱਚ ਕੁਝ ਵੀ ਅੰਤਿਮ ਨਹੀਂ, ਨਾ ਸਫਲਤਾ, ਨਾ ਅਸਫਲਤਾ, ਨਾ ਅਮੀਰੀ, ਨਾ ਗਰੀਬੀ, ਨਾ ਸਮਝੌਤਾ, ਨਾ ਝਗੜਾ, ਨਾ ਤੁਸੀਂ ਅਤੇ ਨਾ ਹੀ ਮੈਂ। ਸੰਸਾਰ ਵਿੱਚ ਕੁਝ ਵੀ ਪਹਿਲੀ ਵਾਰ ਨਹੀਂ ਹੋ ਰਿਹਾ ਅਤੇ ਕੁਝ ਵੀ ਅੰਤਿਮ ਵਾਰ ਨਹੀਂ ਹੋਵੇਗਾ। ਤਜਰਬਾ ਦੱਸਦਾ ਹੈ ਕਿ ਜਿਸ ਦਾ ਆਪਣਿਆਂ ਨਾਲ ਝਗੜਾ ਨਹੀਂ ਹੁੰਦਾ, ਉਸ ਨੂੰ ਅੱਧੀ ਮਾਨਵ ਜਾਤੀ ਦੀਆਂ ਆਦਤਾਂ ਦਾ ਪਤਾ ਹੀ ਨਹੀਂ ਲੱਗਦਾ। ਜਿਸ ਨੇ ਵਿਆਹ ਨਹੀਂ ਕੀਤਾ, ਉਹ ਜਾਣ ਹੀ ਨਹੀਂ ਸਕਦਾ ਕਿ ਸੰਸਾਰ ਕੀ ਹੈ। ਜਿਸ ਨੇ ਪ੍ਰੇਮ ਨਹੀਂ ਕੀਤਾ, ਉਹ ਸਾੜੇ ਅਤੇ ਈਰਖਾ ਤੋਂ ਜਾਣੂ ਨਹੀਂ ਹੋ ਸਕਦਾ। ਵੇਖਿਆ ਗਿਆ ਹੈ ਕਿ ਵਸਤਾਂ ਅਤੇ ਪ੍ਰੇਮੀ ਫਾਸਲੇ ਕਰਕੇ ਸੋਹਣੇ ਲੱਗਦੇ ਹਨ। ਪ੍ਰੇਮੀਆਂ ਵਿਚਕਾਰ ਉਮਰਾਂ ਦਾ ਜਾਂ ਰਸਤਿਆਂ ਦਾ ਫਾਸਲਾ ਹੁੰਦਾ ਹੈ। ਜਦੋਂ ਉਹ ਵਿਆਹੇ ਜਾਂਦੇ ਹਨ ਤਾਂ ਫਾਸਲੇ ਦੀ ਉਪਜਾਈ ਸੁੰਦਰਤਾ ਮੁੱਕ ਜਾਂਦੀ ਹੈ। ਬਹੁਤ ਨੇੜਿਓਂ ਸ਼ੀਸ਼ੇ ਵਿੱਚ ਵੇਖਿਆ ਚਿਹਰਾ, ਚਿਹਰੇ ਦੇ ਨੁਕਸ ਹੀ ਵਿਖਾਈ ਦਿੰਦੇ ਹਨ। ਪਹਾੜ ਦੂਰੋਂ ਬੜੇ ਸੋਹਣੇ ਲੱਗਦੇ ਹਨ, ਨੇੜੇ ਪਹੁੰਚ ਕੇ ਮਿੱਟੀ ਹੀ ਨਜ਼ਰ ਆਉਂਦੀ ਹੈ। ਸਾਨੂੰ ਪੁਰਾਣੇ ਥਕਾਉਣ ਲੱਗ ਪੈਂਦੇ ਹਨ ਅਤੇ ਨਵਿਆਂ ਵਿੱਚ ਦਿਲਚਸਪੀ ਉਪਜ ਪੈਂਦੀ ਹੈ ਅਤੇ ਭਰਮ ਭੁਲੇਖਿਆਂ ਦਾ ਨਵਾਂ ਦੌਰ ਸ਼ੁਰੂ ਹੁੰਦਾ ਹੈ। ਇਵੇਂ ਸੰਸਾਰ ਸਾਨੂੰ ਚਲਾਕੀ ਨਾਲ ਪਕੜ ਲੈਂਦਾ ਹੈ। ਆਦੀਵਾਸੀ ਕਬੀਲਿਆਂ ਵਿੱਚ ਬਾਂਦਰ ਫੜਨ ਦਾ ਸਦੀਆਂ ਪੁਰਾਣਾ ਢੰਗ ਇਹ ਹੈ ਕਿ ਗਿਰੀਆਂ ਨਾਲ ਭਰੇ ਸੌੜੇ ਮੂੰਹ ਵਾਲੇ ਭਾਰੇ ਭਾਂਡੇ ਵਿੱਚ ਬਾਂਦਰ ਆਪਣੀ ਬਾਂਹ ਪਾ ਕੇ ਗਿਰੀਆਂ ਨਾਲ ਭਰੀ ਮੁੱਠੀ ਮੀਚ ਲੈਂਦਾ ਹੈ, ਛੱਡਦਾ ਨਹੀਂ ਅਤੇ ਫੜਿਆ ਜਾਂਦਾ ਹੈ। ਆਪਣੀਆਂ ਸਮੱਸਿਆਵਾਂ ਲਈ ਅਸੀਂ ਆਪ ਜ਼ਿੰਮੇਵਾਰ ਹੁੰਦੇ ਹਾਂ। ਜੀਵਨ ਦਾ ਦਸਤੂਰ ਦੱਸਦਾ ਹੈ ਕਿ ਜੇ ਤੁਸੀਂ ਕਰਜ਼ਾ ਲਵੋਗੇ ਤਾਂ ਲੈਣ ਵੇਲੇ ਵੀਹ ਮਿੰਟ ਹੀ ਲੱਗਣਗੇ, ਪਰ ਕਰਜ਼ਾ ਮੋੜਨ ਵੇਲੇ ਵੀਹ ਸਾਲ ਲੱਗਣਗੇ। ਉਮਰ ਕੋਈ ਵੀ ਹੋਵੇ, ਕਰਜ਼ਾ ਲੈ ਕੇ ਲੱਗੇਗਾ ਕਿ ਤੁਸੀਂ ਸੱਠ ਸਾਲ ਦੇ ਹੋ ਗਏ ਹੋ।
ਕਰਜ਼ਾ ਲੈਣਾ ਸੌਖਾ ਹੈ, ਬੱਚਤ ਕਰਕੇ ਕੁਝ ਖਰੀਦਣਾ ਔਖਾ ਹੈ, ਪਰ ਕਦਰ ਤਾਂ ਹੀ ਪੈਂਦੀ ਹੈ ਜੇ ਔਖੇ ਕੰਮ ਕੀਤੇ ਜਾਣ। ਧਾਰਮਿਕ ਅਤੇ ਪਰੰਪਰਾਗਤ ਸੋਚ ਵਾਲੇ ਵਿਅਕਤੀ ਆਪਣੇ ਜੀਵਨ ਵਿੱਚ ਕੁਝ ਔਖਾ ਜਾਂ ਨਵਾਂ ਨਹੀਂ ਕਰਦੇ। ਇਸੇ ਲਈ ਉਹ ਜੀਵਨ ਦੇ ਵਿਚਕਾਰ ਜਿਹੇ ਵਿਚਰ ਕੇ ਸੰਤੁਸ਼ਟ ਹੋ ਜਾਂਦੇ ਹਨ। ਯੋਗ ਤਿਆਰੀ ਕਰਨੀ ਔਖੇ ਕੰਮ ਦੀ ਸਫਲਤਾ ਦਾ ਭੇਤ ਹੈ, ਕਿਉਂਕਿ ਤਿਆਰੀ ਹੀ ਸਫਲਤਾ ਅਤੇ ਅਸਫਲਤਾ ਨੂੰ ਨਿਖੇੜਦੀ ਹੈ। ਜੇ ਤਿਆਰੀ ਨਾ ਕੀਤੀ ਜਾਵੇ ਤਾਂ ਮੌਕਾ, ਕਿਸੇ ਦੀ ਮਦਦ ਜਾਂ ਕਿਸਮਤ ਵੀ ਕੁਝ ਨਹੀਂ ਕਰ ਸਕਦੀ। ਸੈਰ ਜਾਂ ਕਸਰਤ ਕਰਨੀ ਔਖਾ ਕੰਮ ਹੈ, ਪਰ ਇਹਨਾਂ ਨਾਲ ਜੀਵਨ ਸੌਖਾ ਹੋ ਜਾਂਦਾ ਹੈ। ਸੈਰ ਜਾਂ ਕਸਰਤ ਦਾ ਉਦੇਸ਼ ਸਰੀਰ ਦੀ ਤੰਦਰੁਸਤੀ ਹੀ ਨਹੀਂ ਹੁੰਦਾ, ਮਨ ਦੀ ਸ਼ਾਂਤੀ ਅਤੇ ਸਫਲਤਾ ਦਾ ਅਹਿਸਾਸ ਵੀ ਹੁੰਦਾ ਹੈ। ਹਰੇਕ ਸਫਲ ਵਿਅਕਤੀ ਪਿੱਛੇ ਅਸਫਲਤਾ ਦੇ ਅਨੇਕਾਂ ਵਰ੍ਹੇ ਹੁੰਦੇ ਹਨ। ਸਫਲ ਵਿਅਕਤੀ ਉਹ ਅਕਾਊ ਅਤੇ ਥਕਾਊ ਕੰਮ ਵੀ ਕਰਦੇ ਹਨ ਜਿਨ੍ਹਾਂ ਨੂੰ ਸੁਸਤ ਜਾਂ ਅਸਫਲ ਵਿਅਕਤੀ ਪਸੰਦ ਨਹੀਂ ਕਰਦੇ। ਇਹਨਾਂ ਔਖੇ ਕੰਮਾਂ ਨੂੰ ਪਸੰਦ ਤਾਂ ਸਫਲ ਵਿਅਕਤੀ ਵੀ ਨਹੀਂ ਕਰਦੇ, ਪਰ ਆਪਣੇ ਉਦੇਸ਼ ਦੀ ਪੂਰਤੀ ਲਈ ਸਫਲ ਵਿਅਕਤੀ ਆਪਣੀ ਪਸੰਦ ਜਾਂ ਨਾਪਸੰਦ ਨੂੰ ਰੁਕਾਵਟ ਨਹੀਂ ਬਣਨ ਦਿੰਦੇ। ਕਈ ਕੰਮ ਇੱਕ ਵਾਰੀ ਹੀ ਕਰਨ ਯੋਗ ਹੁੰਦੇ ਹਨ ਅਤੇ ਠੀਕ ਢੰਗ ਨਾਲ ਕਰਨ ਯੋਗ ਹੁੰਦੇ ਹਨ, ਜਿਵੇਂ ਜਨਮ ਲੈਣਾ, ਵਿਆਹ ਕਰਵਾਉਣਾ ਅਤੇ ਮਰਨਾ। ਠੀਕ ਢੰਗ ਅਪਣਾਉਣ ਕਰਕੇ ਅਸੀਂ ਨਿਆਂਪੂਰਨ ਹੋ ਜਾਂਦੇ ਹਾਂ। ਇਹ ਰਾਹ ਔਖਾ ਹੈ, ਪਰ ਇਹ ਤਸੱਲੀ ਵਾਲਾ ਰਾਹ ਹੈ। ਸੰਸਾਰ ਨਿਆਂਪੂਰਨ ਨਹੀਂ ਹੈ, ਅਸੀਂ ਹੀ ਸੰਸਾਰ ਹਾਂ। ਅਸੀਂ ਵੀ ਨਿਆਂਪੂਰਨ ਨਹੀਂ ਹਾਂ। ਮੇਰੇ ਇੱਕ ਗੁਆਂਢੀ ਨੇ ਜਦੋਂ ਮਕਾਨ ਬਦਲਿਆ ਤਾਂ ਨਵੇਂ ਮਕਾਨ ਵਿੱਚ ਨੇੜੇ ਦੇ ਕਸਬੇ ਵਿੱਚੋਂ ਬਣਦੇ ਮਸ਼ਹੂਰ ਗਮਲੇ ਖਰੀਦਣ ਦਾ ਮਨ ਬਣਾਇਆ। ਪਤਾ ਲੱਗਣ 'ਤੇ ਆਂਢੀਆਂ ਗੁਆਂਢੀਆਂ ਨੇ ਵੀ ਦੋ ਦੋ ਤਿੰਨ ਤਿੰਨ ਦਰਜਨ ਗਮਲੇ ਮੰਗਵਾਉਣ ਦੀ ਬੇਨਤੀ ਕੀਤੀ। ਜਦੋਂ ਗਮਲੇ ਆਏ ਤਾਂ ਤੀਹ ਦਰਜਨ ਗਮਲਿਆਂ ਵਿੱਚੋਂ ਡੇਢ ਦਰਜਨ ਗਮਲੇ ਟੁੱਟ ਗਏ ਸਨ। ਸਾਰੇ ਗੁਆਂਢੀ ਆਏ ਅਤੇ ਛਾਂਟ-ਛਾਂਟ ਕੇ ਸਬੂਤੇ ਗਮਲੇ ਲੈ ਗਏ ਅਤੇ ਟੁੱਟੇ ਗਮਲੇ ਉੱਥੇ ਹੀ ਪਏ ਰਹੇ। ਐਵੇਂ ਗੁਆਂਢੀ ਨੂੰ ਸੇਵਾ ਦਾ ਫਲ ਟੁੱਟੇ ਗੁਆ ਟੁੱਟੇ ਗਮਲਿਆਂ ਵਿੱਚ ਮਿਲਿਆ।
ਸੰਸਾਰ ਨਿਆਂਪੂਰਨ ਨਹੀਂ ਹੈ, ਇਸੇ ਕਰਕੇ ਲੋਕ ਦੁਖੀ ਹਨ। ਜਦੋਂ ਕੋਈ ਬੇਈਮਾਨ ਕਿਸੇ ਸਾਊ ਜਾਂ ਇਮਾਨਦਾਰ ਬੰਦੇ ਨੂੰ ਤੰਗ ਕਰਨਾ ਚਾਹੁੰਦਾ ਹੈ ਤਾਂ ਉਸ ਦਾ ਦਿਲ ਸਖਤ, ਵਿਉਂਤ ਪੱਕੀ ਅਤੇ ਇਰਾਦਾ ਦ੍ਰਿੜ ਹੁੰਦਾ ਹੈ। ਸੋ ਇਮਾਨਦਾਰ ਬੰਦਾ ਬੇਈਮਾਨ ਦਾ ਸ਼ਿਕਾਰ ਹੋਣੋਂ ਬਚ ਨਹੀਂ ਸਕਦਾ। ਜਦੋਂ ਕੋਈ ਇਮਾਨਦਾਰ ਜੇ ਕਦੀ ਕਿਸੇ ਬੇਈਮਾਨ ਨੂੰ ਸਜ਼ਾ ਦੇਣ ਲੱਗਦਾ ਹੈ ਤਾਂ ਉਸ ਦਾ ਹਿਰਦਾ ਕੋਮਲ, ਉਸ ਦੀ ਵਿਉਂਤ ਅਧੂਰੀ ਅਤੇ ਉਹ ਇੱਕ ਸੀਮਾ ਤੋਂ ਵਧੇਰੇ ਸਖਤ ਹੋ ਹੀ ਨਹੀਂ ਸਕਦਾ। ਇਸ ਲਈ ਉਸ ਦੇ ਪੋਲੇ ਯਤਨਾਂ ਕਾਰਨ ਬੇਈਮਾਨ ਬਚ ਨਿਕਲਦਾ ਹੈ। ਅਜੋਕੇ ਸੰਸਾਰ ਵਿੱਚ ਸਾਊ ਇਮਾਨਦਾਰ ਦੇ ਅਰਥ ਦੁਖੀ ਹੋਣ ਤੋਂ ਹਨ। ਸੰਸਾਰ ਵਿੱਚ ਰੌਣਕ ਪਾਪ ਅਤੇ ਬੇਈਮਾਨੀ ਦੀ ਹੈ। ਵੇਖਿਆ ਗਿਆ ਹੈ ਕਿ ਜਦੋਂ ਕੋਈ ਭੈੜਾ ਵਿਅਕਤੀ ਆਰਾਮ ਕਰ ਰਿਹਾ ਹੁੰਦਾ ਹੈ ਤਾਂ ਉਦੋਂ ਹੀ ਉਹ ਕਿਸੇ ਨੂੰ ਤੰਗ ਨਹੀਂ ਕਰਦਾ। ਕਿਸੇ ਨੂੰ ਤੰਗ ਨਾ ਕਰਨਾ ਹੀ ਉਸ ਲਈ ਆਰਾਮ ਹੁੰਦਾ ਹੈ। ਚਲਾਕ ਅਤੇ ਬੇਈਮਾਨ ਵਿਅਕਤੀ ਸੰਸਾਰ ਵਿੱਚ ਇਸ ਲਈ ਸਫਲ ਹਨ ਕਿਉਂਕਿ ਉਹ ਜੀਵਨ ਦੀ ਮੁੱਖ ਧਾਰਾ ਦੇ ਨੇੜੇ ਰਹਿੰਦੇ ਹਨ। ਉਹ ਪਰਵਾਹ ਨਹੀਂ ਕਰਦੇ ਕਿ ਲੋਕ ਉਹਨਾਂ ਬਾਰੇ ਕੀ ਕਹਿੰਦੇ ਹਨ, ਜਦੋਂ ਕਿ ਸਿਆਣੇ ਅਤੇ ਸਾਊ ਲੋਕ ਮੁੱਖ ਧਾਰਾ ਵਿੱਚ ਸ਼ਾਮਲ ਨਹੀਂ ਹੁੰਦੇ, ਉਹ ਕਿਨਾਰੇ 'ਤੇ ਖਲੋਤੇ ਰਹਿੰਦੇ ਹਨ। ਸਿਆਣੇ ਅਤੇ ਸਾਊ ਲੋਕ ਵੋਟਾਂ ਨਾ ਪਾ ਕੇ ਭੈੜੇ ਅਤੇ ਬੇਈਮਾਨ ਉਮੀਦਵਾਰਾਂ ਨੂੰ ਜਿਤਾ ਦਿੰਦੇ ਹਨ। ਚੰਗੇ ਲੋਕ ਦੁਖੀ ਇਸਤਰੀਆਂ ਵਾਂਗ ਚੰਗੇ ਭਵਿੱਖ ਦੀ ਆਸ ਵਿੱਚ ਵਰਤਮਾਨ ਵਿੱਚ ਦੁਖੀ ਹੁੰਦੇ ਰਹਿੰਦੇ ਹਨ। ਇਸਤਰੀਆਂ ਇਸ ਲਈ ਦੁੱਖ ਪਾਉਂਦੀਆਂ ਹਨ ਕਿਉਂਕਿ ਉਹਨਾਂ ਦਾ ਯਥਾਰਥ ਕਮਜ਼ੋਰ ਅਤੇ ਕਲਪਨਾ ਬੜੀ ਤਿੱਖੀ ਹੁੰਦੀ ਹੈ। ਉਹ ਕਿਸੇ ਵੱਲੋਂ ਕੀਤੀ ਪ੍ਰਸ਼ੰਸਾ ਨੂੰ ਪਿਆਰ ਅਤੇ ਪਿਆਰ ਨੂੰ ਵਿਆਹ ਸਮਝਣ ਲੱਗ ਪੈਂਦੀਆਂ ਹਨ। ਇਸਤਰੀ ਵਿਧੀ ਅਨੁਸਾਰ ਨਹੀਂ ਸੋਚਦੀ, ਉਸ ਨੂੰ ਇਲਹਾਮ ਹੁੰਦੇ ਹਨ ਅਤੇ ਉਹ ਸਿੱਧੀ ਛਾਲ ਲਾਉਂਦੀ ਹੈ ਅਤੇ ਸਿੱਟਿਆਂ 'ਤੇ ਪਹੁੰਚ ਜਾਂਦੀ ਹੈ, ਜਿਹੜੇ ਅਕਸਰ ਗਲਤ ਹੁੰਦੇ ਹਨ। ਇਸਤਰੀਆਂ ਚਾਹੁੰਦੀਆਂ ਹਨ ਕਿ ਪਤੀ ਗੂੰਗੇ ਹੋਣ, ਪਰ ਦੁਰਭਾਗਵਸ ਪਤੀ ਬੋਲੇ ਨਿਕਲ ਆਉਂਦੇ ਹਨ। ਪੁਰਸ਼ ਕਹੇ ਕੁਝ ਵੀ, ਪਰ ਉਹ ਹਰ ਵੇਲੇ ਨਫੇ ਨੁਕਸਾਨ ਬਾਰੇ ਹੀ ਸੋਚਦਾ ਹੈ। ਸਾਡੇ ਸਮਾਜ ਵਿੱਚ ਹਰੇਕ ਇਸਤਰੀ ਲਈ ਉਸਦਾ ਪਤੀ ਸ਼ਨਾਖਤੀ ਕਾਰਡ ਹੁੰਦਾ ਹੈ। ਪੁਰਸ਼ ਦੀ ਤਾਕਤਵਰ ਸਮਾਜਿਕ ਹੈਸੀਅਤ ਕਾਰਨ ਉਸਦੇ ਔਗਣ ਗੱਲਬਾਤ ਦਾ ਵਿਸ਼ਾ ਨਹੀਂ ਬਣਦੇ ਅਤੇ ਇਸਤਰੀ ਦੀ ਕਮਜ਼ੋਰ ਸਮਾਜਿਕ ਸਥਿਤੀ ਕਾਰਨ ਉਸਦੀ ਨਿੱਕੀ ਨਿੱਕੀ ਗੱਲ ਤਮਾਸ਼ਾ ਬਣ ਜਾਂਦੀ ਹੈ।
ਜਿੱਤ ਦੇ ਸਾਰੇ ਹਥਿਆਰ ਪੁਰਸ਼ ਕੋਲ ਹਨ, ਸੋ ਜ਼ਮਾਨਾ ਇਸਤਰੀ ਨੂੰ ਹਾਰਨ ਲਈ ਮਜਬੂਰ ਕਰਦਾ ਹੈ। ਇਸਤਰੀ ਦਾ ਆਪਣਾ ਕੋਈ ਘਰ ਨਹੀਂ ਹੁੰਦਾ, ਪਰ ਘਰ ਦੀਆਂ ਜ਼ਿੰਮੇਵਾਰੀਆਂ ਉਸ ਦੀਆਂ ਸਮਝੀਆਂ ਜਾਂਦੀਆਂ ਹਨ। ਨਿੱਕੀ ਨਿੱਕੀ ਗੱਲ 'ਤੇ ਨਿੰਦਾ ਹੋਣ ਕਾਰਨ ਇਸਤਰੀ ਵਿੱਚ ਪ੍ਰਸ਼ੰਸਾ ਦੀ ਭੁੱਖ ਵਧੇਰੇ ਹੁੰਦੀ ਹੈ। ਪ੍ਰਤੀਤ ਹੁੰਦਾ ਹੈ ਕਿ ਕਿਸੇ ਛੜੇ ਨੇ ਹੀ ਕਿਹਾ ਹੋਵੇਗਾ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਨਾ ਬਲਖ ਨਾ ਬੁਖਾਰੇ। ਵੇਖਿਆ ਗਿਆ ਹੈ ਕਿ ਅਕਸਰ ਵਿਆਹੀਆਂ ਇਸਤਰੀਆਂ ਅਤੇ ਕੁਆਰੇ ਪੁਰਸ਼ ਸਮਾਗਮ ਦੇ ਵਾਤਾਵਰਨ ਨੂੰ ਬਹੁਤ ਸੁਹਾਵਣਾ ਬਣਾ ਦਿੰਦੇ ਹਨ, ਕਿਉਂਕਿ ਦੋਵੇਂ ਡਰ ਤੋਂ ਮੁਕਤ ਹੁੰਦੇ ਹਨ। ਤਜਰਬਾ ਦੱਸਦਾ ਹੈ ਕਿ ਜਿਨ੍ਹਾਂ ਕੋਲ ਅਧਿਕ ਕੱਪੜੇ ਜਾਂ ਗਹਿਣੇ ਹੁੰਦੇ ਹਨ, ਉਹਨਾਂ ਨੇ ਕੁਝ ਵੀ ਪਾਇਆ ਹੋਵੇ ਅਤੇ ਕਿਤਨਾ ਵੀ ਠੀਕ ਪਾਇਆ ਹੋਵੇ, ਉਹਨਾਂ ਨੂੰ ਲੱਗਦਾ ਰਹਿੰਦਾ ਹੈ ਕਿ ਜੇ ਉਹ ਦੂਜੀ ਅਲਮਾਰੀ ਵਾਲੇ ਕੱਪੜੇ ਜਾਂ ਗਹਿਣੇ ਪਾ ਲੈਂਦੇ ਤਾਂ ਉਹਨਾਂ ਨੂੰ ਵਧੇਰੇ ਜਚਣੇ ਸਨ। ਅਸੀਂ ਸਮਝਦੇ ਹਾਂ ਕਿ ਸੰਸਾਰ ਬਦਲ ਰਿਹਾ ਹੈ, ਪਰ ਇਹ ਬਾਹਰੀ ਚਮਕ ਦਾ ਉਪਜਾਇਆ ਇੱਕ ਭੁਲੇਖਾ ਹੁੰਦਾ ਹੈ। ਹਰੇਕ ਸਵੇਰ ਅਸੀਂ ਸੋਚਦੇ ਹਾਂ ਕਿ ਅੱਜ ਕੱਲ੍ਹ ਨਾਲੋਂ ਚੰਗੇਰਾ ਦਿਨ ਹੈ, ਪਰ ਸ਼ਾਮ ਨੂੰ ਮਹਿਸੂਸ ਕਰਦੇ ਹਾਂ ਕਿ ਕੱਲ੍ਹ ਵਰਗਾ ਹੀ ਹੈ। ਸੰਸਾਰ ਵਿੱਚ ਸਾਰੀ ਜੱਦੋ-ਜਹਿਦ ਜਿਉਂਦੇ ਰਹਿਣ ਲਈ ਹੈ ਅਤੇ ਸਾਡੇ ਉੱਤੇ ਜੰਗਲ ਦਾ ਕਾਨੂੰਨ ਅੱਜ ਵੀ ਲਾਗੂ ਹੈ। ਜਿਵੇਂ ਹੁਣ ਵੀ ਜੇ ਕੋਈ ਸੱਪ ਦਿਸ ਜਾਵੇ, ਅੱਗ ਲੱਗ ਜਾਵੇ ਜਾਂ ਲੜਾਈ ਛਿੜ ਪਵੇ ਤਾਂ ਅਸੀਂ ਉਵੇਂ ਹੀ ਵਿਹਾਰ ਕਰਦੇ ਹਾਂ ਜਿਵੇਂ ਹਜ਼ਾਰਾਂ ਸਾਲ ਪਹਿਲਾਂ ਕਰਦੇ ਸਾਂ। ਮੈਨੂੰ ਸ਼ਮਸ਼ਾਨ ਘਾਟ ਜਾਣ ਦਾ ਮੌਕਾ ਮਿਲਦਾ ਹੀ ਰਹਿੰਦਾ ਹੈ। ਇੱਕ ਵਾਰੀ ਅਰਥੀਆਂ ਦਾ ਲੰਮੇ ਅਰਸੇ ਤੋਂ ਸੰਸਕਾਰ ਕਰਨ ਵਾਲੇ ਨੂੰ ਮੈਂ ਪੁੱਛਿਆ, ਤੁਹਾਡੀ ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ ਹੈ? ਤਾਂ ਉਸਨੇ ਕਿਹਾ, ਮੈਨੂੰ ਤਾਂ ਇੰਜ ਲੱਗਦਾ ਹੈ ਜਿਵੇਂ ਹਰ ਵਾਰੀ ਇੱਕ ਹੀ ਬੰਦਾ ਨਾਂ ਬਦਲ-ਬਦਲ ਕੇ ਆਈ ਜਾਂਦਾ ਹੈ। ਰਾਜ ਭਵਨ ਦੇ ਮਾਲੀ ਨੇ ਇਸੇ ਪ੍ਰਸ਼ਨ ਦਾ ਉੱਤਰ ਦਿੰਦਿਆਂ ਕਿਹਾ, ਸਰਕਾਰ ਕਿਸੇ ਪਾਰਟੀ ਦੀ ਬਣੇ, ਹਾਰ ਪਾਉਣ ਵਾਲੇ ਉਹੀ ਰਹਿੰਦੇ ਹਨ। ਅਖ਼ਬਾਰ ਦੇ ਸੰਪਾਦਕ ਨੇ ਕਿਹਾ, ਕੁਝ ਵਾਪਰੀ ਜਾਵੇ, ਸਾਡਾ ਕੰਮ ਉਸ ਦੀ ਦਿਲਚਸਪ ਖ਼ਬਰ ਬਣਾਉਣਾ ਹੈ। ਇੱਕ ਵਿਉਂਤਕਾਰ ਨੇ ਕਿਹਾ, ਕੁਝ ਵੀ ਵਿਉਂਤ ਅਨੁਸਾਰ ਨਹੀਂ ਵਾਪਰਦਾ, ਪਰ ਫਿਰ ਵੀ ਲੋਕ ਵਿਉਂਤਾਂ ਬਣਾਉਂਦੇ ਹਨ। ਜੀਵਨ ਨੂੰ ਭਾਵੇਂ ਕਿਤਨਾ ਹੀ ਵਿਉਂਤ ਲਿਆ ਜਾਵੇ, ਪਰ ਘਰ ਦੇ ਖਰਚੇ, ਕਰਜ਼ੇ ਦੀ ਰਕਮ ਅਤੇ ਦੁਸ਼ਮਣਾਂ ਦੀ ਗਿਣਤੀ ਹਮੇਸ਼ਾ ਅਨੁਮਾਨ ਤੋਂ ਵੱਧ ਜਾਂਦੀ ਹੈ। ਇਹ ਵੀ ਭੁਲੇਖਾ ਹੈ ਕਿ ਦੂਜੇ ਸੁਖੀ ਹਨ ਅਤੇ ਅਸੀਂ ਦੁਖੀ ਹਾਂ। ਅਸਲੀਅਤ ਇਹ ਹੈ ਕਿ ਅਸੀਂ ਜ਼ਿੰਦਗੀ ਭਰ ਦੂਜਿਆਂ ਨੂੰ ਆਪਣੇ ਉਹਨਾਂ ਗੁਣਾਂ ਅਤੇ ਉਹਨਾਂ ਦੁੱਖਾਂ ਨਾਲ ਪ੍ਰਭਾਵਿਤ ਕਰਨ ਦਾ ਯਤਨ ਕਰਦੇ ਰਹਿੰਦੇ ਹਾਂ ਜਿਹੜੇ ਵਾਸਤਵ ਵਿੱਚ ਸਾਡੇ ਵਿੱਚ ਹੁੰਦੇ ਹੀ ਨਹੀਂ। ਇਹ ਵਿਸ਼ਵ ਵਿਆਪੀ ਤਜਰਬਾ ਹੈ ਕਿ ਅਸੀਂ ਦੂਜਿਆਂ ਦੀਆਂ ਗਲਤੀਆਂ ਤੋਂ ਕੁਝ ਨਹੀਂ ਸਿੱਖਦੇ। ਮੇਰੇ ਇੱਕ ਬੜੇ ਤਜਰਬੇਕਾਰ ਬਜ਼ੁਰਗ ਵਾਕਫ ਹਨ। ਉਹਨਾਂ ਨੇ ਆਪਣੇ ਸਿਆਣੇ ਅਤੇ ਹੋਣਹਾਰ ਪੁੱਤਰ ਨੂੰ ਆਪਣੀ ਬਣਾਈ ਜਾਇਦਾਦ ਅਤੇ ਸਮੁੱਚੇ ਜੀਵਨ ਦੀ ਬੱਚਤ ਸੰਭਾਲ ਦਿੱਤੀ। ਦੋਸਤਾਂ ਮਿੱਤਰਾਂ ਨੇ ਕਿਹਾ, ਇਵੇਂ ਆਪਣੀ ਜਾਇਦਾਦ 'ਤੇ ਆਪਣਾ ਹੱਕ ਨਾ ਤਿਆਗੋ। ਪਰ ਉਹਨਾਂ ਨੂੰ ਕਿਸੇ ਦੀ ਸਲਾਹ ਪਸੰਦ ਨਾ ਆਈ। ਗਲਤੀ ਕਰਨ ਵੇਲੇ ਅਸੀਂ ਨਾ ਕਿਸੇ ਨਾਲ ਸਲਾਹ ਕਰਦੇ ਹਾਂ ਅਤੇ ਨਾ ਹੀ ਕਿਸੇ ਦੀ ਸਲਾਹ ਪਸੰਦ ਕਰਦੇ ਹਾਂ। ਕੁਝ ਹੀ ਮਹੀਨਿਆਂ ਵਿੱਚ ਨੂੰਹ ਪੁੱਤਰ ਨੇ ਬਜ਼ੁਰਗਾਂ ਨੂੰ ਘਰੋਂ ਕੱਢ ਦਿੱਤਾ। ਹੁਣ ਉਹ ਬਿਰਧ ਆਸ਼ਰਮ ਵਿੱਚ ਸਾਰਿਆਂ ਨੂੰ ਆਪਣੀ ਹੱਡ ਬੀਤੀ ਸੁਣਾਉਂਦੇ ਹਨ। ਤੁਸੀਂ ਵੀ ਕਈ ਅਜਿਹੇ ਮਾਤਾ-ਪਿਤਾ ਵੇਖੇ ਹੋਣਗੇ। ਅਜਿਹਾ ਵਾਪਰਨ ਦਾ ਕਾਰਨ ਇਹ ਹੈ ਕਿ ਜਦੋਂ ਸੰਤਾਨ ਨੂੰ ਅਣਕਮਾਇਆ ਧਨ ਮਿਲ ਜਾਂਦਾ ਹੈ ਤਾਂ ਉਹਨਾਂ ਦਾ ਜੀਵਨ ਬੇਲੋੜੇ ਹੀ ਸੁਖਦਾਈ ਹੋ ਜਾਂਦਾ ਹੈ। ਉਹਨਾਂ ਨੂੰ ਉਹ ਸਹੂਲਤਾਂ ਮਿਲ ਜਾਂਦੀਆਂ ਹਨ ਜਿਨ੍ਹਾਂ ਦੇ ਉਹ ਯੋਗ ਨਹੀਂ ਹੁੰਦੇ। ਪਤਨੀਆਂ ਵਿੱਚ ਵਿਖਾਵੇ ਦੀ ਬਿਰਤੀ ਵਧੇਰੇ ਹੁੰਦੀ ਹੈ, ਸੋ ਉਹ ਅਚਾਨਕ ਮਿਲੇ ਧਨ ਨਾਲ ਘਰ ਨੂੰ ਦੂਜਿਆਂ ਨੂੰ ਵਿਖਾਈਆਂ ਜਾਣ ਵਾਲੀਆਂ ਵਸਤੂਆਂ ਨਾਲ ਭਰ ਦਿੰਦੀਆਂ ਹਨ ਅਤੇ ਇਸ ਚਮਕੀਲੇ ਵਾਤਾਵਰਨ ਵਿੱਚ ਬੇਰੰਗ ਬਜ਼ੁਰਗ ਬੈਠੇ ਵਿਚਰਦੇ ਜਚਦੇ ਨਹੀਂ, ਸੋ ਬਜ਼ੁਰਗਾਂ ਦਾ ਉੱਥੇ ਰਹਿਣਾ ਸੰਭਵ ਨਹੀਂ ਰਹਿੰਦਾ। ਮਿਹਨਤ ਤੋਂ ਬਿਨਾਂ ਨਾ ਜ਼ਿੰਮੇਵਾਰੀ ਆਉਂਦੀ ਹੈ, ਨਾ ਹੀ ਪਕਿਆਈ। ਜ਼ਿੰਮੇਵਾਰੀ, ਸੁਹਿਰਦਤਾ ਅਤੇ ਪਕਿਆਈ ਤੋਂ ਬਿਨਾਂ ਮਾਪਿਆਂ ਦੀ ਦੇਖਭਾਲ ਕਰਨੀ ਸੰਭਵ ਨਹੀਂ ਹੁੰਦੀ। ਮਨੁੱਖ ਲਈ ਅਤੇ ਵਿਸ਼ੇਸ਼ ਕਰਕੇ ਬਜ਼ੁਰਗਾਂ ਲਈ ਜਾਇਦਾਦ ਦਾ ਹੋਣਾ ਔਖੇ ਵੇਲਿਆਂ ਨੂੰ ਬਰਦਾਸ਼ਤ ਕਰਨ ਦੀ ਸਮਰੱਥਾ ਉਪਜਾਉਂਦਾ ਹੈ। ਜਾਇਦਾਦ ਮੁੜ ਗਰੀਬੀ ਵਿੱਚ ਤਿਲਕਣ ਵਿਰੁੱਧ ਬੀਮਾ ਹੁੰਦੀ ਹੈ। ਇਵੇਂ ਹੀ ਜੇ ਮਾਂ ਦੀ ਜਾਇਦਾਦ ਹੋਵੇ ਤਾਂ ਉਸਦਾ ਬੱਚਿਆਂ ਦੀ ਦੇਖਭਾਲ ਉੱਤੇ ਪਿਓ ਦੀ ਜਾਇਦਾਦ ਨਾਲੋਂ ਵੀ ਚੰਗੇਰਾ ਪ੍ਰਭਾਵ ਪੈਂਦਾ ਹੈ। ਤਜਰਬਾ ਦੱਸਦਾ ਹੈ ਕਿ ਲੋਕ ਮਿਲੇ ਮੌਕਿਆਂ ਤੋਂ ਲਾਭ ਨਹੀਂ ਉਠਾਉਂਦੇ, ਕਿਉਂਕਿ ਮੌਕਾ ਕੰਮ ਦੇ ਵਸਤਰ ਪਹਿਨ ਕੇ ਆਉਂਦਾ ਹੈ। ਕਿਸਮਤ ਪੋਲੀ ਜਿਹੀ ਦਸਤਕ ਹੀ ਦਿੰਦੀ ਹੈ, ਜਦੋਂ ਕਿ ਮੁਸੀਬਤ ਦਰਵਾਜ਼ਾ ਭੰਨ ਕੇ ਅੰਦਰ ਲੰਘ ਆਉਂਦੀ ਹੈ।
ਇਵੇਂ ਹੀ ਅਸੀਂ ਗੱਲਬਾਤ ਦੇ ਅਵਸਰਾਂ ਨੂੰ ਗੱਪਾਂ ਵਿੱਚ ਗੁਆ ਦਿੰਦੇ ਹਾਂ। ਗੱਲਬਾਤ ਅਤੇ ਗੱਪ ਵਿੱਚ ਅੰਤਰ ਇਹ ਹੈ ਕਿ ਗੱਪਾਂ ਅਤੀਤ ਸੰਬੰਧੀ ਹੁੰਦੀਆਂ ਹਨ, ਜਦੋਂ ਕਿ ਗੱਲਬਾਤ ਭਵਿੱਖ ਸੰਬੰਧੀ ਹੁੰਦੀ ਹੈ। ਗੱਪ ਵਿੱਚ ਮਨੋਰੰਜਨ ਹੁੰਦਾ ਹੈ, ਗੱਲਬਾਤ ਵਿੱਚ ਵਿਕਾਸ ਹੁੰਦਾ ਹੈ। ਗੱਲਬਾਤ ਵਿੱਚ ਅਰਥ ਹੁੰਦੇ ਹਨ, ਅਰਥਾਂ ਨਾਲ ਵਿਕਾਸ ਵਾਪਰਦਾ ਹੈ। ਕਿਸੇ ਦੀ ਯੋਗਤਾ ਜਾਂ ਗੁਣਾਂ ਸੰਬੰਧੀ ਗੱਪਾਂ ਨਹੀਂ ਮਾਰੀਆਂ ਜਾ ਸਕਦੀਆਂ। ਗੱਪਾਂ ਦਾ ਵਿਸ਼ਾ ਕਿਸੇ ਦੀ ਸਿਆਣਪ ਨਹੀਂ, ਕਿਸੇ ਦੀ ਮੂਰਖਤਾ ਹੁੰਦੀ ਹੈ। ਬਹੁਤੇ ਭੁੱਖੇ ਅਤੇ ਬਹੁਤੇ ਰੱਜੇ ਹੋਏ ਲੋਕ ਠੀਕ ਨਿਰਣਾ ਨਹੀਂ ਕਰ ਸਕਦੇ। ਇੱਕ ਵਾਰੀ ਇੱਕ ਕਮੇਟੀ ਨੇ ਸਕੂਲ ਉਸਾਰਨ ਲਈ ਅੱਠ ਥਾਵਾਂ ਵੇਖਣੀਆਂ ਸਨ। ਚਾਰ ਵੇਖ ਕੇ ਮੈਂਬਰ ਥੱਕ ਗਏ, ਰੱਜ ਕੇ ਭੋਜਨ ਖਾ ਲਿਆ। ਪੰਜਵੀਂ ਥਾਂ ਵੇਖ ਕੇ ਕਿਹਾ, ਇਹੀ ਠੀਕ ਹੈ, ਬਾਕੀ ਥਾਵਾਂ ਵੇਖੀਆਂ ਹੀ ਨਹੀਂ। ਸੁਆਦਲਾ ਭੋਜਨ ਵਧੇਰੇ ਖਾਧਾ ਜਾਂਦਾ ਹੈ ਕਿਉਂਕਿ ਜੀਭ ਨੇ ਹਜ਼ਮ ਨਹੀਂ ਕਰਨਾ ਹੁੰਦਾ, ਕੇਵਲ ਸੁਆਦ ਲੈਣਾ ਹੁੰਦਾ ਹੈ। ਤਜਰਬਾ ਦੱਸਦਾ ਹੈ ਕਿ ਜਿਹੜੇ ਤਜਰਬੇ ਤੋਂ ਨਹੀਂ ਸਿੱਖਦੇ, ਉਹ ਪੁਰਾਣੀਆਂ ਗਲਤੀਆਂ ਦੁਹਰਾਉਂਦੇ ਰਹਿੰਦੇ ਹਨ। ਜਿਹੜੇ ਸਿੱਖਦੇ ਹਨ, ਉਹੀ ਵਿਕਾਸ ਕਰਦੇ ਹਨ। ਗਲਤੀਆਂ ਸਾਨੂੰ ਬੰਨ੍ਹ ਲੈਂਦੀਆਂ ਹਨ, ਪਰ ਤਜਰਬਾ ਬਾਹਰ ਨਿਕਲਣ ਦਾ ਰਾਹ ਵਿਖਾਉਂਦਾ ਹੈ ਅਤੇ ਸਫਲਤਾ ਸਾਨੂੰ ਸੁਤੰਤਰ ਕਰਦੀ ਹੈ। ਧੰਨਵਾਦ ਜੀ।